ਬੀਬੀ ਜੀ, ਇੱਕ ਵੱਡਾ ਫੈਸਲਾ ਸੁਣਾ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਕਿਵੇਂ ਦੇਖ ਰਹੇ ਹੋ ਇਸ ਫੈਸਲੇ ਨੂੰ?
ਸਾਰੇ ਸਰਕਾਰ ਦੇ ਅੱਖਾਂ ਜਿਹੜੀਆਂ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਲੱਗੀਆਂ ਹੋਈਆਂ ਸੀ। ਹਰ ਇੱਕ ਨੂੰ ਚਿੰਤਾ ਸੀ ਕਿ ਜੋ ਪੰਥਕ ਮਰਿਆਦਾ ਹੈ ਜਾਂ ਸਿੱਖ ਸਿਧਾਂਤ ਹਨ, ਉਹਨਾਂ ਦਾ ਕਤਲ ਨਾ ਹੋਵੇ। ਅੱਜ ਜਿਹੜਾ ਫੈਸਲਾ ਸੁਣਾਇਆ ਗਿਆ, ਇਹ ਸਾਰੀ ਸਿੱਖ ਸੰਗਤ ਨੂੰ ਪ੍ਰਵਾਨ ਕਰਨਾ ਚਾਹੀਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਰਬ ਉੱਚ ਅਦਾਲਤ ਹੈ। ਉਹਦਾ ਕੀਤਾ ਹੋਇਆ ਫੈਸਲਾ ਸਾਨੂੰ ਸਾਰਿਆਂ ਨੂੰ ਸਿਰ ਨਿਵਾ ਕੇ ਮੰਨਣਾ ਚਾਹੀਦਾ ਔਰ ਸਾਰੇ ਮੰਨਣਗੇ।
ਅੱਛਾ, ਤੁਹਾਨੂੰ ਐ ਲੱਗਦਾ ਕਿ ਇਹਨਾਂ ਨੇ ਪਹਿਲਾਂ ਹੀ, ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਹੀ ਸਰਦਾਰ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਸੀਗਾ, ਕਿ ਉਹ ਜਾਣਦੇ ਸੀ ਕਿ ਮੇਰੇ ਨਾਲ ਇਹ ਹੋ ਸਕਦਾ ਹੈ?
ਕਾਰਜਕਾਰੀ ਪ੍ਰਧਾਨ ਦਾ ਤੇ ਕੋਈ ਮਤਲਬ ਨਹੀਂ ਜੀ। ਹੁਣ ਮੈਂ ਕੀ ਕਹਿ ਸਕਦੀ ਹਾਂ ਉਹਦੇ ਬਾਰੇ? ਉਹ ਵੀ ਫੈਸਲਾ ਉਹਨਾਂ ਦਾ ਗਲਤ ਸੀਗਾ, ਕਿਉਂਕਿ ਪ੍ਰਧਾਨ ਪਹਿਲਾਂ ਅਸਤੀਫਾ ਦੇਵੇ ਤਾਂ ਹੀ ਕਾਰਜਕਾਰੀ ਪ੍ਰਧਾਨ ਲਾਇਆ ਜਾ ਸਕਦਾ ਜਾਂ ਸੀਨੀਅਰ ਮੀਤ ਪ੍ਰਧਾਨ ਪਿੱਛੇ ਕੰਮ ਕਰ ਸਕਦਾ। ਅਸਤੀਫਾ ਤੇ ਉਹਨਾਂ ਦਾ ਪ੍ਰਧਾਨ ਤੇ ਉਹ ਆਪ ਹੀ ਅਜੇ ਤੱਕ ਹੈਗੇ ਨੇ।
ਅੱਛਾ, ਜਿਹੜਾ ਏਜੰਡਾ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਲੈ ਕੇ ਚੱਲੀ ਸੀ, ਤੁਹਾਨੂੰ ਲੱਗਦਾ ਕਿ ਹੁਣ ਉਹਦਾ ਅੱਗੇ ਉਹਨੂੰ ਤੋਰਿਆ ਜਾ ਸਕਦਾ ਜਾਂ ਉਹਦਾ ਆਗਾਜ਼ ਜਿਹੜਾ ਵਧੀਆ ਹੋਇਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਸੁਧਾਰ ਲਹਿਰ ਇਸੇ ਲਈ ਚਲਾਈ ਸੀ ਕਿ ਜਿਹੜੀਆਂ ਗੱਲਾਂ ਦੀ ਅਵਗਿਆ ਹੋ ਰਹੀ ਹੈ ਉਹ ਠੀਕ ਕੀਤੀਆਂ ਜਾਣ, ਔਰ ਉਹ ਚੱਲ ਵੀ ਪਿਆ। ਸ਼੍ਰੋਮਣੀ ਅਕਾਲੀ ਦਲ ਉਸ ਪਾਸੇ ਨੂੰ ਚੱਲਿਆ। ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਵਰਕਿੰਗ ਕਮੇਟੀ ਦੀ ਕਦੇ ਮੀਟਿੰਗ ਨਹੀਂ ਸੀ ਕੀਤੀ, ਉਹ ਵਰਕਿੰਗ ਕਮੇਟੀ ਮੀਟਿੰਗ ਕਰਨ ਲੱਗ ਪਏ। ਫਿਰ ਇਹਨਾਂ ਨੇ ਪਾਰਲੀਮਾਨੀ ਬੋਰਡ ਵੀ ਬਣਾ ਦਿੱਤਾ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ, ਇਹਦਾ ਮਤਲਬ ਕਿ ਜਦੋਂ ਅਸੀਂ ਆਵਾਜ਼ ਉਠਾਈ ਹੈ ਉਸ ਵੇਲੇ ਸ਼ੁਰੂ ਹੋਇਆ। ਸੋ ਅੱਜ ਜਿਹੜੀ ਮਰਿਆਦਾ ਦਾ ਘਾਣ ਹੋਇਆ ਸੀ, ਇਸੇ ਲਈ ਅਸੀਂ ਕਿਹਾ ਸੀਗਾ ਕਿ ਅਸੀਂ ਜਾ ਕੇ ਸਾਰੇ ਪੇਸ਼ ਹੋਈਏ, ਜਿਹੜੀ ਝੁੰਡਾ ਕਮੇਟੀ ਦੀ ਰਿਪੋਰਟ ਆਈ ਸੀ ਸੰਗਤਾਂ ਵਿੱਚੋਂ, ਉਹਨੂੰ ਲਾਗੂ ਕਰੀਏ। ਇਸੇ ਲਈ ਅਸੀਂ ਪੇਸ਼ ਹੋਏ ਸੀ ਵੀ ਜੇ ਕੋਈ ਗਲਤੀਆਂ ਸਾਡੀਆਂ ਹੋਈਆਂ ਨੇ, ਉਹਨਾਂ ਦੀ ਮਾਫੀ ਮੰਗ ਲਈ। ਸੋ ਉਹ ਵੀ ਅੱਜ ਸਾਡਾ ਜਿਹੜਾ ਸੀਗਾ ਉੱਥੇ ਫਰਿਆਦ ਸੀ ਜਿਹੜੀ, ਉਹ ਵੀ ਪੂਰੀ ਹੋ ਗਈ।
ਅੱਛਾ, ਅੰਤ ਵਿੱਚ ਮੈਂ ਆਹੀ ਪੁੱਛਣਾ, ਤੁਸੀਂ ਸੰਤੁਸ਼ਟ ਹੋ ਇਸ ਫੈਸਲੇ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ?
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੁਕਮ ਤੇ ਹਰ ਸਿੱਖ ਨੂੰ ਸੰਤੁਸ਼ਟ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।